ਮੈਚ ਲੱਗ ਚੁੱਕਾ ਹੈ, ਚਾਲੀ ਕੌਡੀਆਂ ਪੰਦਰਾਂ ਜੱਫੇ। ਕੌਡੀ ਦੂਸਰੀ ਚੱਲ ਪਈ ਆ ਢੇਰੀਆਂ ਤੋਂ ਜੋਬਨ ਭਲਵਾਨ ਦੀ।
ਕਿਹੜਾ ਕਿਹੜਾ ਵਿਖਾ ਵਿਖਾ, ਮੇਰਾ ਵੀ ਹੈ, ਮੇਰਾ ਵਿਖਾ ਦੇ, ਵਿਖਾ ਦੇ, ਮੰਨ ਜੂਗਾ। ਉਹ ਨਹੀਂ ਆ, ਵੇਖ ਲੋ ਹੋਇਆ।
ਤੂੰ ਢੇਰੀਆਂ ਲਿਆ ਪਹਿਲਾਂ, ਢੇਰੀਆਂ।
ਵਿਖਾਓ।
ਹਾਂ, ਚਾਲੀ ਕੌਡੀਆਂ ਤੇ ਪੰਦਰਾਂ ਜੱਫੇ।
ਪੈ ਨਹੀਂ ਆ।
ਜਦੋਂ ਰੇਡਰੋ ਤੁਹਾਡੀਆਂ ਚਾਲੀ ਕੌਡੀਆਂ ਹੋਈਆਂ, ਪੰਦਰਾਂ ਜੱਫੇ, ਮੈਚ ਡਿਸਮਿਸ, ਬੰਦ।
ਪੈ ਗਈ ਜਾਈ ਸ਼ਾਨ ਦੀ ਆ ਲੈ।
ਹੁਣ ਪਹਿਲੀ ਕੌਡੀ ਪੈ ਗਈ ਜੇ।
ਭੱਜਿਆ ਭੱਜ।
ਕੌਡੀ ਤੀਜੀ ਆ ਗਈ ਜੇ।
ਮੈਂ ਰੇਡਰ ਦਾ।
ਆਹ ਟਾਈਮ ਠੀਕ ਆ, ਠੰਡਾ ਜਿਹਾ ਹਨਾ, ਭਾਵੇਂ ਵੱਧ ਗਰਾਊਂਡ ਜਿੰਨੀ ਮਰਜ਼ੀ ਲਾ ਲਓ। ਵੀਰ ਅੱਗੇ ਹੋਇਆ ਏ, ਟੱਚ ਨਹੀਂ ਲੱਗਾ, ਐਦਾਂ ਥੋੜੀ ਆ।
ਆਹੋ। ਲਾ ਟੱਚ।
ਸਾਰੀ ਟੁੱਟ ਗਈ, ਡੋਰ ਹੀ ਟੁੱਟ ਗਈ।
ਆਹ ਪੁਆਇੰਟ ਰੇਡਰ ਦਾ ਏ।
ਹੁਣ ਨਹੀਂ ਆਉਣਾ।
ਠੀਕ ਹੈ।
ਓ ਪਾਗਾ, ਉਹ ਨਹੀਂ ਲੱਗਾ, ਨਹੀਂ ਓਏ, ਨਹੀਂ ਆ ਲੇੜੀ
ਨਹੀਂ ਲੱਗਾ।
ਲੱਗ ਗਿਆ, ਲੱਗ ਗਿਆ।
ਲੱਗ ਗਿਆ, ਲੱਗ ਗਿਆ, ਲੱਗ ਗਿਆ ਰੇਡਰ ਦਾ। ਤੇ ਠੀਕ ਆ, ਵਿੱਚ ਲੱਗਿਆ ਕਰ ਵੀਰ, ਚੈਨ ਪੂਰੀ ਕਰੋ ਆਪਦੀ। ਜੇ ਇੱਕਰਮ ਚੈਨ ਟੁੱਟ ਗਈ, ਪੁਆਇੰਟ ਰੇਡਰ ਦਾ ਜੇ, ਠੀਕ ਆ? ਰੂਲਾਂ ਦੇ ਹਿਸਾਬ ਨਾਲ ਕਬੱਡੀ।
ਰੂਲ is rule.
ਹਾਂ।
ਹਲੋ, ਜਫਾ ਜਫਾ।
ਲਓ ਜੀ, ਇੱਕ ਜੱਫਾ ਗਿਣੋ ਵੀਰ ਜੀ। ਵੀਰ ਜੀ, ਜੱਫਾ ਪੈ ਗਿਆ ਏ। ਚਲੋ ਜੀ, ਜੋਨ ਭਲਵਾਨ ਜੀ ਆ ਗਏ।
ਬੜੀ ਤੇਰੀ ਆ।
ਹੁਣ ਕੌਡੀ ਮਿਸ ਕਰਨ ਲੱਗੇ ਜੇ। ਚਾਰ ਰੇਡਰ ਜੇ, ਚਾਰ ਜਾਫੀ ਆ, ਸਾਵਾਂ ਬਰਾਬਰ ਮੈਚ ਆ। ਕੀ ਹੁੰਦਿਆ ਜੇ?
ਇਹ ਤਾਂ ਇੰਨੇ ਮਿਸ ਕਰਤੀ ਨਾ ਪੁੱਤ ਨੇ।
ਯਾ ਫਲੈਣੀ ਤਗੜੀ ਲਾ ਆ ਗਿਆ ਈ।
ਕੌਡੀ ਦੇ ਪਾਓ ਆਪਦੀ।
ਉਹ ਲੈ
ਆ ਲੱਗ ਗਿਆ।
ਵੇਲਾ ਖੋਤਾ।
ਓਏ।
ਚਲੋ ਜੀ ਵੀਰ ਜੀ, ਹੈਟ੍ਰਿਕ।
ਲਓ ਵੀਰ ਜੀ, ਦੋ ਹੋ ਗਏ ਜੇ। ਮੱਲ ਸਾਹਿਬ ਤੁਰ ਪਏ ਨੇ ਢੇਰੀਆਂ ਤੋਂ, ਕਹਿੰਦੇ ਜੋਤੀ ਭਲਵਾਨ। ਤਿੰਨ ਜੱਫੇ ਹੋਏ ਜੇ।
ਟੱਚ ਨਹੀਂ ਲਿਆ ਉਹਨੇ।
ਆ ਗਏ।
ਓਏ ਅਭੀ ਟਾਈਮ ਲੱਗ ਲੈਂਦਿਆ ਕਰ, ਤੂੰ ਉਦਾਂ ਹੀ ਭੱਜ ਜਾਂਦਾ ਐ। ਪਰਾਂ ਆ ਜੋਬਣਾ ਕੋ।
ਠੀਕ ਠੀਕ ਹੈ।
ਲਓ ਜੀ, ਕਿੰਨੇ ਹੋ ਗਏ? ਚਾਰ ਜੱਫੇ ਹੋ ਗਏ ਜੇ।
ਰੇਡਾਂ।
ਚਲੋ ਫਿਰ ਪੰਜ ਪੰਜ ਉਹਦੀ ਆ, ਛੇਵੀਂ ਆ। ਤੁਸੀਂ ਪੰਜ ਪੰਜ ਪਾ ਲਈਆਂ ਹੈਂ?
ਇਹ ਜਾ। ਮੇਰੀ ਆ ਨਾ।
ਉਹਦੀ ਆ, ਉਹਨੂੰ ਪਾਉਣ ਦੇ ਕੌਡੀ। ਜਦੋਂ ਇਹਦੀਆਂ ਕੌਡੀਆਂ ਦਸ ਹੋਈਆਂ ਫੇਰ ਚਾਲੀ ਹੋ ਜਾਣੀਆਂ। ਜਦੋਂ ਜਿਹਦੀਆਂ ਦਸ ਰੇਡਾਂ ਹੋਈਆਂ ਦੱਸ ਦਿਓ ਪਹਿਲੇ ਸਟਾਰਟਿੰਗ ਤੋਂ
ਤੇ ਪਹਿਲੀ ਮੇਰੀ ਆ।
ਨਾ, ਲਾਸਟ ਤੇ ਕਬੱਡੀ ਕੌਣ ਪਾਉਂਦਿਆ?
ਲਾਸਟ ਜੋ।
ਹਾਂ, ਜਦੋਂ ਤੇਰੀਆਂ ਦਸ ਹੋਈਆਂ ਤੂੰ ਦੱਸਣਾ ਹੀ ਫੇਰ ਉਹਨੇ ਉਹਨੇ ਫੇਰ ਚਾਲੀ ਹੋਣੀਆਂ ਹੀ।
ਕਿਹਨੇ? ਪਹਿਲੀ ਮੇਰੀ ਆ।
ਆਹੋ, ਤੇ ਜਦੋਂ ਉਹਨੇ ਦੱਸੀਆਂ ਫੇਰ ਹੀ ਚਾਲੀ ਹੋਣੀਆਂ, ਤੇਰੇ ਤੋਂ ਥੋੜੀ ਗਿਣਤੀ ਹੋਣੀ ਆ। ਬਿੱਲਾ ਫੌਜੀ ਲੱਕੀ ਟੀ-ਸ਼ਰਟ ਦੇ ਵਿੱਚ। ਚਲੋ ਜੀ, ਫੌਜ ਫੜੋ ਮੱਲ ਨੂੰ। ਪੰਜ
ਪੰਜ ਪੰਜ ਮੈਨੂੰ ਪਏ ਆ।
ਪੰਜ ਜੱਫੇ ਹੋਏ ਵੀਰ। ਲੈ
ਕੈਂਚੀ ਪਾ, ਕੈਂਚੀ ਕੱਢ ਦੇ, ਕੈਂਚੀ ਕੱਢ।
ਆਹ ਗਿਣ ਲਓ, ਛੇ ਹੋ ਜਾਣੇ ਜੇ। ਹੋ ਗਏ ਜੇ ਛੇ, ਹੋ ਗਏ ਛੇ। ਕੀ ਗੱਲ ਆ ਮੱਲਾ? ਮੱਲ ਥੱਕ ਗਿਆ ਸਾਡਾ, ਕੌਡੀਆਂ ਅਜੇ ਤੇ ਪੰਜ ਵੀ ਨਹੀਂ ਪਈਆਂ। ਵੇਖ ਲਓ ਦਸਾਂ ਦਸਾਂ ਕੌ ਅਜੇ ਦਸ ਕੌਡੀਆਂ ਪੂਰੀਆਂ ਨਹੀਂ ਹੋਈਆਂ, ਖੱਲ ਵੱਜਣ ਡਈ ਹੈ ਤੁਹਾਡੀ। ਆ ਜਾਓ ਵੀਰ ਜੀ, ਵੀਰ ਜੀ ਆ ਜਾਓ।
ਹੋਰ ਕਹਿੰਦਾ ਮੈਂ ਨਿਕਲਣਾ ਫਿਰ ਯੋਰ।
ਆਹ ਆਹ ਆ ਰੇਡਰ ਆਊਟ।
ਨਹੀਂ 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 ਆ, ਉਹ ਨਹੀਂ ਆ।
ਉਹਨੇ ਛੱਡ ਗਿਆ ਪਹਿਲਾਂ ਹੀ।
ਚਲੋ ਜੀ, ਜੋਬਨ ਭਲਵਾਨ ਕਹਿੰਦਾ ਛੋਟੀ ਜਿਹੀ ਉਮਰ ਦਾ ਪਲੇਅਰ ਆ, ਕੱਲ ਕਮਾਂਡਰ ਕਹਿੰਦਾ ਤਜਰਬੇ ਵੱਡੇ ਕਹਿੰਦਾ। ਆਹ ਸ਼ੌਕ ਕਰਦੇ ਜਿਹੜੇ ਓਹੀ ਭਾਜੀ ਧੱਕਾ
ਉਹਦੇ ਪਤਾ ਆ, ਬਹੁਤ ਤਜਰਬੇ ਵੱਡੇ ਹੋ ਗਏ। ਨਹੀਂ ਭਾਜੀ, ਜ਼ੂਮ ਕਰੋ ਜ਼ੂਮ। ਹਜੇ ਨਹੀਂ, ਹਜੇ ਨਹੀਂ ਟਾਈਮ ਹੋਇਆ।
ਹੋ ਗਿਆ। ਕਹਿੰਦੇ ਕੌਣ ਗੱਗੂ ਹੰਦਿਆਂ ਤੋਂ ਹੱਥ ਲਾ ਕੇ ਢੇਰੀਆਂ ਨੂੰ ਚੱਲ ਪਿਆ। ਗਗਨ ਦੀ ਰੇਡ, ਅਮੀਸ਼ਾ ਗਗਨ, ਮੁਕਾਬਲਾ ਫੌਜੀ ਦੇ ਵਿਚਾਲੇ।
ਇੱਦੇ ਸਾਲਾ ਖਲੋ ਜਾਂਦਾ।
ਮੈਂ ਪਾ ਕੇ ਗਿਆ ਅੱਠਵੀਂ ਵੀਰ, ਪਹਿਲੀ ਮੇਰੀ।
ਪਾਉਣੀ ਸਤਵੀਂ ਉਹਨੇ, ਸਤਵੀਂ ਪਾਉਣੀ।
ਆਇਆ ਹੋ ਤੇ ਤੂੰ ਅੱਠਵੀਂ ਪਾਈ ਆ ਨਾ।
ਉਹ ਹਾਂ, ਮੇਰੀ ਅੱਠਵੀਂ ਜਾਣੀ ਹੁਣ।
ਤੂੰ ਪਾਸੀਆਂ ਬਾ।
ਆ ਜਦੋਂ ਇਹਨੇ ਲਾਸਟ ਵਾਲੇ ਦੀ ਅੱਠਵੀਂ ਗਈ, ਫੇਰ ਤੁਹਾਡੀਆਂ ਅੱਠ ਪੂਰੀਆਂ ਹੋਣੀਆਂ ਏ। ਆਹੋ,
ਉਹ ਮੈਂ ਆਪ ਹੀ ਟੇਪੇ ਛੱਡ ਕੇ।
ਦਸ ਜੱਫੇ ਹੋ ਗਏ ਜੇ।
ਉਹਦੀ ਛੇ ਰੇਡਾਂ ਪਈਆਂ ਨਾ ਜੇ।
ਓਏ ਮਿਸ ਹੈ, ਰੇਡਾ ਮਿਸ ਕਰਦਾ ਏ।
ਓਏ ਉਹਨੇ ਮਿਸ ਕੀਤੀ ਕਬੱਡੀ।
ਮਿਸ ਕਿਹੜੀ ਕੀਤੀ ਕੋ ਸਾਲੋਂ ਮੈਂ?
ਹਾਂ,
ਤਿੰਨ ਬੜੀਆਂ ਮਿਸ ਕੀਤੀਆਂ।
ਉਹਨੇ ਸਗੋਂ ਮਿਸ ਕੀਤੀ ਆ।
ਕਿੰਨੇ?
ਉਹਨੇ, ਗਗਨ ਨੇ। ਆ ਦਸਵਾਂ।
ਕੜੇਕ ਪਾ
ਕੁਛ ਨਹੀਂ ਆਇਆ, ਕੁਛ ਨਹੀਂ ਆਇਆ।
ਪੈ ਗਿਆ ਕੜੇਕ ਪਾਨਾ।
ਅਗਲੀਆਂ ਰੇਡਾਂ ਨਹੀਂ ਪਾਉਣੀਆਂ, ਅਗਲੀਆਂ ਰੇਡਾਂ ਨਹੀਂ ਪਾਉਣੀਆਂ, ਅਗਲੀਆਂ ਨਹੀਂ ਪਾਉਣੀਆਂ।
ਗੱਗੂ ਆ ਜਾ ਗੱਗੂ, ਤੇਰੇ ਜਾਉ ਦੇ ਪੁੱਤਰ ਓਏ।
ਗੋਡਾ ਠੀਕ ਹੀ। ਕਿੰਨੇ ਜੱਫੇ ਹੋਏ ਭਲਾ?
ਜਿੱਦਾਂ ਕੋਚਰ ਸਾਹਿਬ ਕਹਿੰਦਾ ਕਹਿੰਦਾ ਹੌਸਲੇ ਨੇ ਤੇਰੇ ਚ ਜੋਬਨ, ਪਾ ਦੇ ਦੋ ਦੋ ਜੋੜ ਕੇ। ਹੈ ਮੈਚ ਬਹੁਤ ਤਗੜਾ ਲੱਗਾ ਬਈ ਰੇਡਰ ਐਂਡ ਜਾਫੀਆਂ ਦੇ ਵਿਚਾਲੇ। ਇਹ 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 ਉਹ ਠਿੱਬੀ ਨਹੀਂ ਲਾਉਂਦਾ।
ਏ ਆਂਦਾ ਹੀ ਆਂਦਾ ਹੀ ਆਂਦਾ ਹੀ
ਆ ਗਿਆ ਆ ਗਿਆ ਜੋਬਨਾ, ਥੋੜਾ ਹੀ ਜੋਬਨਾ, ਥੋੜਾ ਹੀ ਖਿੱਚ
ਸਾਲਾ ਦੂਜੇ ਬੰਨੇ ਨੂੰ ਘੁੰਮੀ ਜਾਂਦਾ।
ਆਂਦਾ ਹੀ ਆਂਦਾ ਹੀ।
ਜੋਬਨਾ। ਚਾਰ ਪੰਜ ਸੰਗੜ ਪੈ ਹੀ ਅਜੇ।
ਜਾਂਦਾ ਜਾਂਦਾ।
ਆਉਂਦਾ ਹੀ ਆਉਂਦਾ ਹੀ ਆਉਂਦਾ ਹੀ ਆਉਂਦਾ ਹੀ।
ਟਾਈਮ ਹੋ ਗਿਆ ਕੋਸਾ ਟਾਈਮ।
ਆ ਨੌਵੀਂ ਕਬੱਡੀ ਲੱਗੀ ਭੈਣ, ਨੌਵੀਂ ਕਬੱਡੀ, ਨੌਵੀਂ ਕਬੱਡੀ ਜੇ।
ਮੇਰੀ ਦਮੀ ਪੈਣੀ ਹੈ ਨਾ, ਮੇਰੀ ਦਮੀ ਹੁਣ ਪੈਣੀ।
ਹੈਂ, ਆ ਤੇਰੀ ਦਸਵੀਂ ਪੈਣੀ ਆ।
ਖਿੱਚ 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 ਖਿੱਚ।
ਇਹ ਹੌਸਲੇ ਨੇ ਗਗਨ ਪੁੱਤਰ ਤੇਰੇ ਚ ਪੂਰੇ ਓਏ, ਤਗੜਾ।
ਦਸਵੀਂ ਹੁਣ, ਦਸਵੀਂ।
ਕਿਹੜੀ ਨੌਵੀਂ ਕਬੱਡੀ ਪਾ, ਮੈਂ ਗਿਣਦਿਆਂ ਏ। ਕੌਡੀਆਂ ਘਸਾਈ ਜਾਂਦੇ ਨੇ, ਉਹ ਕੀ ਕਰਦੇ ਆ?
ਦਾ ਹੀ ਬੜੇ ਕੜ ਕੜ ਮਾਰਨ ਦਿਆ ਤੇ ਭਲਵਾਨੀ ਦਾ ਮਾਰ ਮਾਰ ਰੇਡਰ ਕਰੀ ਆਉਂਦਾ ਦੂਰੇ ਸ਼ੇਰਾ ਅਮੀ ਸ਼ਾਹ ਵਾਲਾ। ਇਹ ਛੱਡ ਦੋ ਵੀਰ ਜੀ, ਟਾਈਮ ਹੋ ਗਿਆ ਵੀਰ ਜੀ, ਚੌਂਤੀ ਸੈਕਿੰਡ। ਜੇ ਇੱਥੇ ਚੈਨ ਇੱਕ ਵੀ ਟੁੱਟ ਗਈ, ਇੱਕ ਪੁਆਇੰਟ ਰੇਡਰ ਦਾ ਜੇ, ਟੈਕਨੀਕਲ ਪੁਆਇੰਟ, ਕਿਉਂਕਿ ਤੁਸੀਂ ਵੀਰ ਤਿੰਨਾਂ ਦੇ ਖੜਾਉਂਦਾ ਜੇ। ਟੱਕਰ ਵੱਡਿਆਂ ਮੱਲਾਂ ਦੀ। ਇਹਦੀ ਦਸਵੀਂ ਬਣੀ ਜੇ, ਦੂਜਿਆਂ ਦੀ ਮੁੜ ਕੇ ਦਸਵੀਂ ਦਸਵੀਂ।
ਆਰੰਗਾ ਤਿੰਨਾਂ ਚਾਰ ਚ ਬਚਾਓ ਤਿੰਨ ਜੱਫੇ।
ਭਲਵਾਨ ਜੀ ਭੱਜ ਕੇ ਆਓ ਢੇਰੀਆਂ ਦੇ, ਭੱਜ ਕੇ ਭਲਵਾਨ ਜੀ, ਸਪੀਡ ਨਾਲ ਆਉਣਾ। ਜੱਫੇ ਬਾਰਾਂ ਪਏ ਆ ਨਾ?
ਤਿੰਨ ਜੱਫੇ ਪੈ ਤੂੰ ਨਹੀਂ ਪਾਉਣਾ, ਤੂੰ ਨਹੀਂ ਪਾਉਣਾ।
ਲੈ ਕੌਡੀ ਤੁਹਾਡੀ ਏਕ ਇੱਕ ਜੇ, ਪੰਦਰਾਂ ਜੱਫੇ ਪੂਰੇ ਕਰਨੇ ਆ, ਬੈ ਰੇਡਰ ਤਿੰਨ ਜੇ ਮਗਰ ਹੋਣਾ।
ਬਾਰਾਂ ਆਏ।
ਆਹੋ।
ਬਾਜਾ ਜੋਤੀ।
ਜੇ ਜੋਤੀ ਜੱਫਾ ਖਾ ਗਿਆ ਨਾ ਓਏ।
ਹੁਣ ਨਹੀਂ ਜਿੱਤ ਸਕਦੇ ਤੁਸੀਂ।
ਨਹੀਂ ਆ, ਇਹ ਬੜੀ ਵੱਡੀ ਗੱਲ, ਗਰਮੀ ਦੇ ਜੱਫੇ ਪੈ ਗਏ ਬਾਰਾਂ।
ਤੇਰਾਂ ਪੈ ਗਏ ਜੀ।
ਲਓ ਜੀ।
ਓਏ ਹੋਏ।
ਵੇਖਿਆ ਹੀ ਭਲਵਾਨ ਦਾ ਭਾਈ ਰਿਪੀਟ ਕਰਨ ਦਿਆ ਆਪਣੇ।
ਅਭੀ ਪਾਣੀ ਲੈ ਕੇ ਆਏਗਾ ਵੀਰ ਬਣ।
ਅਸਮਾਨੀ ਤਾਕਤਾਂ ਵਾਪਸ ਆਉਣ, ਅਸਮਾਨੀ ਤਾਕਤਾਂ। ਪਰਾਂ ਜਾ ਅੱਗੋਂ। ਲਾਸਟ ਕੌਡੀ ਦੇ ਪਤਾ ਲੱਗਣਾ ਏ। ਜੱਫਾ ਨਹੀਂ ਖਾਣਾ, ਜੱਫਾ ਨਹੀਂ ਖਾਣਾ।
ਅਰੇ ਖਾ ਗਿਆ। ਨਹੀਂ ਓਏ, ਬੱਲੇ ਨਹੀਂ ਆ।
ਬਹੁਤ ਸੋਹਣਾ ਮੈਚ ਲੱਗਾ। ਭਲਵਾਨ ਨੂੰ ਪਾਣੀ ਪੂਣੀ ਪੀਓ ਇੱਕ ਨਾ। ਘੈਂਟ ਗੱਲਬਾਤ, ਸਿਰਾ ਗੱਲਬਾਤ ਹੋਈ ਰਹੇ।
ਓ ਘੋੜੀ ਬਣ ਗਏ।